ਸਤਿ ਸ਼੍ਰੀ ਅਕਾਲ ਜੀ ਸਾਡਾ ਜਿਹੜਾ ਹੈਗਾ ਹੁਣ ਤੱਕ ਜਿਹੜੀ ਅਸੀਂ ਸਟੱਡੀ ਕੀਤੀ ਹੈ ਮੁਹਾਲੀ ਮੈਂ ਜੋਇਨ ਕਰਨ ਤੋਂ ਬਾਅਦ ਸੋ ਸਭ ਤੋਂ ਪਹਿਲਾਂ ਜਿਹੜੇ ਸਾਡੇ ਪ੍ਰਾਇਓਰਟੀਰੀਜ਼ ਹੈਗੇ ਪਹਿਲਾਂ ਤੇ ਹੈਗਾ ਕਿ ਜਿਹੜੀ ਪ੍ਰੋਐਕਟਿਵ ਪੁਲਿਸਿੰਗ ਹੈਗੀ ਹੈ ਉਹ ਅਸੀਂ ਕਰਨਾ ਚਾਹੁੰਦੇ ਹਾਂ ਪ੍ਰੋਐਕਟਿਵ ਤੇ ਪ੍ਰੌਮਟ ਪੁਲਿਸਿੰਗ ਹੋਵੇ ਦੂਜਾ ਹੈਗਾ ਕਮਿਊਨਿਟੀ ਦਾ ਇੰਗੇਜਮੈਂਟ ਕੀਤਾ ਜਾਵੇ ਜੋ ਵੀ ਲੋਕਾਂ ਦੀ ਪ੍ਰੋਬਲਮ ਹੈਗੀ ਹੈ ਜਿਵੇਂ ਆਰਡਬਲਿਊਏਜ਼ ਹੈਗੀ ਹੈ ਵਿਲੇਜ ਦੇ ਵਿੱਚ ਅਸੀਂ ਵੀਡੀਸੀਜ਼ ਬਣਾਈ ਹੈ ਸੋ ਡਰੱਗਸ ਦੇ ਅਗੇਂਸਟ ਦਾ ਲੋਕਾਂ ਦਾ ਫੀਡਬੈਕ ਲੈ ਕੇ ਜੋ ਉਹਨਾਂ ਦੀ ਪ੍ਰੋਬਲਮਸ ਹੈਗੀ ਉਹਨਾਂ ਤੱਕ ਜਾ ਕੇ ਅਪਰੋਚ ਕਰਕੇ ਵੀ ਅ ਇੰਟਰਸਟ ਹੈਗਾ ਹੋਰ ਇਨਕਰੀਸ ਕਰੀਏ ਤੀਜਾ ਹੈਗਾ ਕੰਪਲੇਨ ਡਿਸਪੋਜ਼ਲ ਦਾ ਸਾਡੀ ਜਿਹੜੀ ਪੈਂਡੈਂਸੀ ਆਫ ਕੰਪਲੇਨਸ ਐ ਪੈਂਡੈਂਸੀ ਆਫ ਐਫ ਆਈ ਆਰਸ ਹੈਗੀ ਹੈ ਉਹਨੂੰ ਅਸੀਂ ਰਿਵਿਊ ਕਰਕੇ ਉਹਨੂੰ ਕਟਾ ਕੇ ਜਿਹੜੀ ਨਵੀਂ ਬੀ ਐਨ ਐਸ ਐਸ ਦੀ ਹਦਾਇਤਾਂ ਹੈਗੀ ਉਹਦੇ ਅਕੋਰਡਿੰਗ ਉਹਨੂੰ ਲਾਣਾ ਚਾਹੁੰਦੇ ਆਂ ਚੌਥਾ ਹੈਗਾ ਸਾਈਬਰ ਕ੍ਰਾਈਮ ਦੇ ਮਾਨਯੋਗ ਡੀ ਜੀ ਪੀ ਸਾਹਿਬ ਨੇ ਪਿੱਛੇ ਆਪਣੇ ਸਟੇਟ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਬਣਾਏ ਗਏ ਹੈ ਸਾਈਬਰ ਥਾਣੇ ਬਣ ਗਏ ਸੋ ਉਹਦੇ ਵਿੱਚ ਅਸੀਂ ਪੰਜਾਬ ਪੂਰੇ ਦੇ ਵਿੱਚ ਅਸੀਂ ਐਕਸਪਰਟਸ ਵੀ ਹਾਇਰ ਕੀਤੇ ਸਾਈਬਰ ਦੇ ਔਰ ਇਕਨੋਮਿਕ ਅਫੈਂਸਸ ਦੇ ਤੇ ਨਾਲ ਲਈ ਜਿਹੜੇ ਲੀਗਲ ਐਕਸਪਰਟਸ ਵੀ ਹਾਇਰ ਕੀਤੇ ਇਹਨਾਂ ਨੂੰ ਯੂਜ਼ ਕਰਕੇ ਸਾਈਬਰ ਅਫੈਂਸਸ ਦੇ ਵਿੱਚ ਲੋਕਾਂ ਦੀ ਕਿਵੇਂ ਮਦਦ ਕੀਤੀ ਜਾ ਸਕਦੀ ਹੈ ਪ੍ਰੋਐਕਟਿਵਲੀ ਉਹਨਾਂ ਨੂੰ ਗਾਈਡ ਕਰਨਾ ਸੋਸ਼ਲ ਮੀਡੀਆ ਦੇ ਰਹੀ ਇਹ ਵੀ ਸਰਟੀਫਾਇਟੀ ਰਹੇਗੀ ਪੰਜਵੀਂ ਪ੍ਰੋਬਲਮ ਜਿਹੜੀ ਹੁਣ ਸਾਡੇ ਨੋਟਿਸ ਚ ਆਈ ਹੈ ਕਿ ਟ੍ਰੈਫਿਕ ਦੀ ਕਾਫੀ ਸਮੱਸਿਆ ਹੈਗੀ ਹੈ ਸੋ ਵੀ ਵਿਲ ਵਰਕ ਆਊਟ ਅ ਪਲਾਨ ਕਿ ਟ੍ਰੈਫਿਕ ਤੇ ਪੀਸੀਆਰ ਨੂੰ ਕਿਸ ਤਰੀਕੇ ਨਾਲ ਡਿਪਲੋਏ ਕੀਤਾ ਜਾਏ ਕਿ ਲੋਕਾਂ ਨੂੰ ਜਿਆਦਾ ਤੋਂ ਜਿਆਦਾ ਸਹੂਲਤ ਦਿੱਤੀ ਜਾ ਸਕੇ ਅਗਲਾ ਜੀ ਐਨ ਡੀ ਪੀ ਐਸ ਦਾ ਹੈਗਾ ਸਾਡਾ ਸਟੇਟ ਲੈਵਲ ਤੇ ਡਰਾਈਵ ਚੱਲ ਰਹੀ ਹੈ ਐਨ ਡੀ ਪੀ ਐਸ ਤੇ ਜਿਹੜੀ ਹੈਗੀ ਹੈ ਉਹਦੇ ਵਿੱਚ ਸਾਡਾ ਮਕਸਦ ਇਹ ਹੈਗਾ ਕਿ ਜਿਹੜੇ ਨੋ ਸਮਗਲਰਸ ਹੈਗੇ ਹੈ ਜਿਹੜੇ ਪੁਆਇੰਟਸ ਆਫ ਸੇਲ ਹੈਗੇ ਉਹਨਾਂ ਨੂੰ ਲੋਕਾਂ ਤੇ ਫੀਡਬੈਕ ਲੈ ਕੇ ਅਦਰਵਾਇਜ਼ ਵਕ ਵਕ ਜਿਹੜੀ ਸਾਡੀ ਵੀ ਏਜੰਸੀਜ਼ ਹੈਗੀ ਉਹਨਾਂ ਦਾ ਫੀਡਬੈਕ ਲੈ ਕੇ ਆਇਡੈਂਟੀਫਾਈ ਕੀਤਾ ਜਾਵੇ ਤੇ ਉਹਨਾਂ ਜਿਹੜੇ ਪੁਆਇੰਂਟ ਆਫ ਸੇਲਸ ਹੈਗੇ ਉਹਨਾਂ ਨੂੰ ਫਿਨਿਸ਼ ਕਰਕੇ ਤੇ ਉਹਨਾਂ ਨੂੰ ਬਿਹਾਈਂਡ ਦੀ ਬਾਰਸ ਭੇਜਿਆ ਜਾਂਦਾ ਹੈ ਅਗਲਾ ਜੀ ਪ੍ਰੋਬਲਮ ਜਿਹੜੀ ਲੋਕਲ ਇੱਥੇ ਹੈਗੀ ਬਿਕੋਜ਼ ਭਾਰਤੋਂ ਕਾਫੀ ਲੋਕ ਆ ਕੇ ਰਹਿੰਦੇ ਟੈਨੈਂਟ ਵੈਰੀਫਿਕੇਸ਼ਨ ਦੀ ਜਿਹੜੀ ਪ੍ਰੋਬਲਮ ਐ ਸਾਹਮਣੇ ਆਈ ਹੈ ਸੋ ਉਹਨੂੰ ਅਸੀਂ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਾਂਗੇ ਇਨਵੈਸਟੀਗੇਸ਼ਨ ਦੇ ਪੱਖੋਂ ਅਸੀਂ ਕਹਿਣਾ ਚਾਹੁੰਦੇ ਆਂ ਜੀ ਕਿ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਵੇ ਥੋਰੋ ਹੋਵੇ ਤੇ ਟਾਈਮ ਬਾਉਂਡ ਹੋਵੇ ਇਹ ਸਾਡਾ ਜਿਹੜਾ ਹੈਗਾ ਉਹ ਰੋਗੇਟਿਵ ਰਹੇਗਾ ਕਿਉਂਕਿ ਆਪਣੇ ਜ਼ਿਲ੍ਹੇ ਦਾ ਬਾਰਡਰ ਲੱਗਦਾ ਹੈ ਚੰਡੀਗੜ੍ਹ ਨਾਲ ਵੀ ਲੱਗਦਾ ਹੈ ਦੂਜੇ ਸਟੇਟਸ ਨਾਲ ਵੀ ਲੱਗਦਾ ਹੈ ਸੋ ਕਰਾਸ ਬਾਰਡਰ ਜਿਹੜਾ ਕ੍ਰਾਈਮ ਹੋਏਗਾ ਕਰਾਸ ਬਾਰਡਰ ਕ੍ਰਿਮੀਨਲਸ ਉਹਦੇ ਲਈ ਦੂਜੇ ਸਟੇਟਾਂ ਨਾਲ ਕੋਆਰਡੀਨੇਸ਼ਨ ਕਰਕੇ ਉਹਨਾਂ ਨਾਲ ਰੈਗੂਲਰ ਇਨ ਟੱਚ ਰਹਿ ਕੇ ਅਸੀਂ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਸਾਡੇ ਰਹੇਗਾ ਅਗਲੀ ਪ੍ਰੋਬਲਮ ਜਿਹੜੀ ਹੈਗੀ ਜਿਹੜੀ ਆਇਡੈਂਟੀਫਾਈ ਕੀਤੀ ਗਈ ਕਿ ਕੁਝ ਇੱਥੇ ਚੌਂਕਾਂ ਤੇ ਵੀ ਕੁਝ ਪ੍ਰੋਬਲਮ ਆਂਦੀ ਹੈ ਕੁਝ ਲੋਕ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਵੈਗਸ ਦੀ ਗਾਰਡ ਦੇ ਵਿੱਚ ਤੰਗ ਕਰਦੇ ਆ ਕਿਸੇ ਇਸ ਤਰੀਕੇ ਦੀ ਪ੍ਰੋਬਲਮ ਆਂਦੀ ਹੈ ਸੋ ਜਿਹੜੀ ਰੈਗੂਲਰ ਪ੍ਰੋਬਲਮਸ ਜੋ ਵੀ ਲੋਕਾਂ ਲੋਕੀ ਫੇਸ ਕਰ ਰਹੇ ਆ ਉਹ ਅਸੀਂ ਫੀਡਬੈਕ ਚੈਨਲਸ ਦੇ ਰਾਹੀਂ ਰੈਗੂਲਰ ਫੀਡਬੈਕ ਲੈ ਕੇ ਮੀਡੀਆ ਤੋਂ ਵੀ ਫੀਡਬੈਕ ਲੈ ਕੇ ਉਹਨਾਂ ਤੇ ਜ਼ਰੂਰ ਵਰਕਆਊਟ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਲੇਟੈਸਟ ਟੈਕਨੋਲੋਜੀ ਯੂਜ਼ ਕਰਕੇ ਡਾਟਾ ਅਨਾਲਿਸਿਸ ਕਰਕੇ ਪ੍ਰੋਫਾਈਲਿੰਗ ਆਫ ਏਰੀਆਜ਼ ਕਰਕੇ ਕਿ ਕ੍ਰਾਈਮ ਪ੍ਰੋਨ ਏਰੀਆਜ਼ ਕਿੱਥੇ ਹੈਗੇ ਆ ਉੱਥੇ ਕਿਸ ਤਰੀਕੇ ਨਾਲ ਸਾਇੰਟਿਫਿਕ ਤਰੀਕੇ ਨਾਲ ਡਿਪਲॉयਮੈਂਟ ਆਫ ਪੀਸੀਆਰ ਤੇ ਫੋਰਸ ਕੀਤਾ ਜਾ ਸਕਦਾ ਹੈ ਏ ਵੀ ਸਾਡਾ ਜਿਹੜਾ ਹੈਗਾ ਇਹ ਪ੍ਰਾਇਰਟੀ ਏਰੀਆ ਦੇ ਵਿੱਚ ਰਹੇਗਾ ਸੋ ਬੇਸਿਕਲੀ ਇਨ ਕਨਕਲੂਜਨ ਪੁਲਿਸਿੰਗ ਜੀਡੀਓ ਇਫੈਕਟਿਵ ਹੋਵੇ professionl ਹੋਵੇ ਤੇ ਪ੍ਰੋਐਕਟਿਵ ਹੋਵੇ ਇਹੀ ਸਾਡਾ ਪਰਪਸ ਸਰ ਕੁਝ ਤੁਸੀਂ ਕ੍ਰਾਈਟਰੀਆ ਵੀ ਫੜਵਾਉਗੇ ਕਿ ਕਿੰਨੇ ਮਹੀਨੇ ਚ ਕਿੰਨੇ ਕੇਸਸ ਆ ਰਹੇ ਨੇ ਜਾਂ ਕਿੰਨੇ ਸੋਲਵ ਹੋ ਚੁੱਕੇ ਨੇ ਤਾਂ ਕਿ ਉਹਦਾ ਵੀ ਇੱਕ ਫਿਲਟਰਡ ਆਊਟ ਰਹੇ ਉਸ ਤੋਂ ਇਲਾਵਾ ਕੁਝ ਏਰੀਆਜ਼ ਇਹੋ ਜਿਹੇ ਹੁੰਦੇ ਨੇ ਜਿੱਥੇ ਜ਼ਿਆਦਾਤਰ ਵਾਰਦਾਤਾਂ ਹੋ ਜਾਂਦੀਆਂ ਨੇ ਜਾਂ ਜ਼ਿਆਦਾ ਕ੍ਰਿਮਨਲ ਐਕਟੀਵਿਟੀ ਹੁੰਦੀ ਹੈ ਕੁਝ ਉਹਨਾਂ ਤੇ ਪੀਸੀਆਸ ਦੇ ਸਿਕਿਉਰਿਟੀ ਵਧਾ ਕੇ ਕੋਈ ਇਸ ਤਰੀਕੇ ਨਾਲ ਕੋਈ ਤਿਆਰੀ ਹੋਏ ਕੋਈ ਉਹਨਾਂ ਨੂੰ ਰੈਡ ਜ਼ੋਨ ਡਿਕਲੇਅਰ ਕੀਤਾ ਜਾਏ ਕਿ ਇੱਥੇ ਜਿਹੜੀ ਸਿਕਿਉਰਿਟੀ ਜ਼ਿਆਦਾ ਹੋਣੀ ਚਾਹੀਦੀ ਕਿਉਂਕਿ ਇੱਥੇ ਜ਼ਿਆਦਾ ਕ੍ਰਾਈਮ ਤੇ ਅਨਲੈਕਟਿਵਿਟੀ ਹੁੰਦੀਆਂ ਨੇ ਕੋਈ ਉਹ ਤਰੀਕੇ ਦੀ ਵੀ ਤਿਆਰੀ ਹੈ ਜੀ ਡੈਫੀਨਿਟਲੀ ਜੀ ਡੈਫੀਨਿਟਲੀ ਕਿਉਂਕਿ ਜਦੋਂ ਅਸੀਂ ਕ੍ਰਾਈਮ ਜਿਹੜੀ ਅਸੀਂ ਕ੍ਰਾਈਮ ਮੀਟਿੰਗ ਰਿਵਿਊ ਵਗੈਰੇ ਕਰਦੇ ਉਹ ਤਾਂ ਸਾਡਾ ਸਾਡੀ ਰੈਡ ਲਾਈਨਸ ਹੁੰਦੀਆਂ ਆਲਰੇਡੀ ਕਿ ਜਿਹੜੇ ਹੁਣ ਕਿਉਂਕਿ ਨਵੇਂ ਕਾਨੂੰਨ ਆ ਗਏ ਉਹਦੇ ਵਿੱਚ ਤਾਂ ਕਾਫੀ ਸਟ੍ਰਿਕ ਡੈਡਲਾਈਨਸ ਹੈਗੀ ਹੈ ਸੋ ਉਹਨ ਸੋ ਉਹ ਜਿਹੜੇ ਡੈਡਲਾਈਨਸ ਹੈਗੇ ਜਿੱਥੇ ਅਸੀਂ ਮੀਟ ਨਹੀਂ ਕਰ ਪਾ ਰਹੇ ਤਾਂ ਆਈਓਸ ਦੇ ਖਿਲਾਫ ਵੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ ਤੇ ਇਹਨੂੰ ਟਾਈਮ ਬਾਉਂਡ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਦੂਜੀ ਗੱਲ ਜਿਹੜੀ ਪ੍ਰੋਫਾਈਲਿੰਗ ਵਾਲੀ ਹੈਗੀ ਸੋ ਡਾਟਾ ਅਨਲਿਸਿਸ will help us in that ਅਸੀਂ ਦੇਖਾਂਗੇ ਪਿਛਲੇ 4-5 ਸਾਲ ਦਾ ਡਾਟਾ ਲੈ ਕੇ ਦੇਖਾਂਗੇ ਕਿਹੜੇ ਏਰੀਆ ਦੇ ਵਿੱਚ ਕਿਸ ਤਰੀਕੇ ਦੇ ਕ੍ਰਾਈਮ ਜ਼ਿਆਦਾ ਹੈਗੇ ਤੇ ਉਹਨਾਂ ਨੂੰ ਪ੍ਰੀਵੈਂਟ ਕਰਨ ਲਈ ਕੀ ਕੀਤਾ ਜਾ ਸਕਦਾ ਦੀਪਕ ਸਰ ਇਸ ਵਿੱਚ ਇੱਕ ਹੋਰ ਗੱਲ ਹੈ ਜਿਹੜੀ ਮੇਨ ਨਾਈਟ ਪੈਟ੍ਰੋਲਿੰਗ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਕੰਮ ਕਰੋਗੇ ਕਿਉਂਕਿ ਨਾਈਟ ਪੈਟ੍ਰੋਲਿੰਗ ਕਿਉਂਕਿ ਨਾਈਟ 'ਚ ਕਈ ਵਾਧਾ ਪਿਛਲੇ ਦਿਨਾਂ ਸਾਹਮਣੇ ਆਈ ਹੈ ਹਾਲਾਂਕਿ ਗ੍ਰਿਫਤਾਰੀਆਂ ਵੀ ਹੋਈਆਂ ਲੇਕਿਨ ਨਾਈਟ ਪੈਟ੍ਰੋਲਿੰਗ ਨੂੰ ਹੋਰ ਵੀ ਮਜ਼ਬੂਤ ਕਰਨ ਵਾਸਤੇ ਜਿਹੜੇ ਵਕਵਾ ਖੇਰੀਆ ਉੱਥੇ ਤੁਸੀਂ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਉਹ ਹੀ ਜੀ ਜਿਹੜੀ ਪ੍ਰੋਫਾਈਲਿੰਗ ਵਾਲੀ ਮੈਂ ਗੱਲ ਕਰ ਰਿਹਾ ਸੋ ਇਹਨੂੰ ਡੇ ਤੇ ਨਾਈਟ ਦੇ ਵਿੱਚ ਵੀ ਅਸੀਂ ਪ੍ਰੋਫਾਈਲ ਆਊਟ ਕਰ ਲਾਂਗੇ ਕਿ ਕਿਹੜੇ ਕਿਹੜੇ ਜਿਹੜੇ ਪੁਆਇੰਟਸ ਹੈਗੇ ਵਨਰੇਬਲ ਪੁਆਇੰਟਸ ਹੈਗੇ ਸੋ ਉਸ ਤਰੀਕੇ ਨਾਲ ਉਹਨਾਂ ਨੂੰ ਪੀਸੀਆਰਸ ਨੂੰ ਰੈਗੂਲੇਟ ਕਰਕੇ ਉੱਥੇ ਲਾਇਆ ਜਾ ਸਕਦਾ ਸਰ ਤੁਸੀਂ ਟਰਮ ਸੁਣੀ ਹੋਣੀ ਈਜ਼ ਆਫ ਡੂਇੰਗ ਬਿਜ਼ਨਸ ਸਰਕਾਰ ਵਾਲੇ ਇੰਕਸ ਕਰਦੀ ਹੈ ਈਜ਼ ਆਫ ਕਮਿੰਗ ਟੂ ਪੁਲਿਸ ਸਟੇਸ਼ਨ ਬੜਾ ਕਿਵੇਂ ਹੋਏਗਾ ਇਹ ਪਰਸਪੈਕਟਿਵ ਕਿਵੇਂ ਚੇਂਜ ਹੋਏਗਾ ਕਿ ਕਿਸ ਦੀ ਚੇਂਜ ਸਨੈਚ ਹੋ ਗਈ ਤਾਂ ਉਹ ਡਰ ਜਾਂਦੇ ਕਿ ਜਾ ਕੇ ਮੇਰੇ ਜਿਆਦਾ ਚੱਕਰ ਲੱਗਣੇ ਆ ਪੁਲਿਸ ਸਟੇਸ਼ਨ 'ਚ ਉਹ ਕਿੰਨਾ ਕੀ ਈਜ਼ੀ ਬਣਾਉਂਗੇ ਉਸ ਚੀਜ਼ ਨੂੰ ਲੈ ਕੇ ਜੀ ਕਮਿਊਨਿਟੀ ਪੁਲਿਸਿੰਗ ਯੈਸ ਦੇਖੋ ਇਟ ਇਜ਼ ਅ ਵੈਰੀ ਇਟ ਇਜ਼ ਦੀ ਮੋਸਟ ਪਰਟੀਨੈਂਟ ਕੁਐਸਚਨ ਇਨ ਫੈਕਟ ਆਈ ਊਡ ਸੇ ਸੋ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਨਵੇਂ ਕਾਨੂੰਨ ਆਏ ਉਹਦੇ ਵਿੱਚ ਇਹ ਸਰਕਾਰ ਦਾ ਵੀ ਉਪਰਾਲਾ ਹੈਗਾ ਕਿ ਇਹਨਾਂ ਨੂੰ ਕਿਵੇਂ ਈਜ਼ ਕੀਤਾ ਜਾਵੇ ਫਾਰ ਐਗਜ਼ਾਮਪਲ ਈ ਐਫ ਆਰ ਦਾ ਕਨਸੈਪਟ ਵੀ ਆਇਆ ਹੈ ਐਨੀਬਾਡੀ ਕੈਨ ਫਾਈਲ ਐਨ ਐਫ ਆਰ 3 ਦਿਨ ਦੇ ਵਿੱਚ ਜਾ ਕੇ ਉਹ ਸਾਈਨ ਕਰ ਸਕਦਾ ਹੈ ਸੋ ਪੁਲਿਸ ਨੂੰ ਕਾਗਨੀਜ਼ੇਬਲ ਅਫੈਂਸ ਦੇ ਵਿੱਚ ਕਾਰਵਾਈ ਕਰਨਾ ਜ਼ਰੂਰੀ ਹੈ ਸਾਡੇ ਵੱਲੋਂ ਫੇਅਰ ਇਨਸਟਰਕਸ਼ਨਸ ਹੈਗੇ ਕਿ ਵਰਕਿੰਗ ਆਫ ਕਰਾਇਮ ਕਰਨ ਦੀ ਕੋਈ ਲੋੜ ਨਹੀਂ ਹੈ ਜੋ ਵੀ ਕਰਾਇਮ ਹੁੰਦਾ ਹੈ ਉਸ ਕਰਾਇਮ ਦੇ ਖਿਲਾਫ ਐਫਆਈਆਰ ਦਰਜ ਕੀਤੀ ਜਾਵੇ ਬਾਅਦ ਚ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਵੇ ਸੋ ਬਾਕੀ ਈਜ਼ ਆਫ ਡੂਇੰਗ ਲਈ ਅਸੀਂ ਇਹ ਵੀ ਕਰਨਾ ਚਾਹੁੰਦੇ ਆ ਕਿ ਆਨਲਾਈਨ ਜਿਹੜੇ ਸਿਸਟਮਸ ਹੈਗੇ ਸਾਨੂੰ ਜਿਹੜੀ ਆਨਲਾਈਨ ਕੰਪਲੇਂਟ ਹੈ ਦੀ ਉਹਦਾ ਵੀ ਫਾਲੋਅ ਅਪ ਟਾਈਮਲੀ ਹੋ ਜਾਏ ਤਾਂ ਜਿਹੜਾ ਕੋਈ ਵਿਅਕਤੀ ਥਾਣੇ ਨਹੀਂ ਜਾਣਾ ਚਾਹੁੰਦਾ ਹੈ ਨਹੀਂ ਜਾ ਸਕਦਾ ਉਜੋ ਆਨਲਾਈਨ ਕੰਪਲੇਂਟ ਦਿੰਦਾ ਹੈ ਤੇ ਉਹਦਾ ਵੀ ਫਾਲੋਅ ਅਪ ਅਸੀਂ ਕਰ ਸਕੀਏ ਕੁਝ ਚੰਡੀਗੜ੍ਹ ਤੇ ਪਟਚਕੁਲਾ ਦੇ ਦੇ ਡੀਸੀਪੀ ਨੇ ਐਸਐਸਪੀ ਨੇ ਉਹਨਾਂ ਨਾਲ ਵੀ ਟਾਈਪਸ ਰੱਖਾਉਂਗੇ ਕਿ ਕਿ ਟ੍ਰਾਈ ਸਿਟੀ ਹੈ ਬਹੁਤ ਜ਼ਰੂਰੀ ਕੋਆਰਡੀਨੇਸ਼ਨ ਹੋਣੀ ਨਹੀਂ ਉਹ ਤਾਂ ਮਤਲਬ ਥੈਟ ਇਜ਼ ਥੈਟ ਇਜ਼ ਆਬਵੀਅਸ ਮਤਲਬ ਉਹਦੇ ਬਗੈਰ ਤਾਂ ਸਾਡਾ ਕੰਮ ਚੱਲ ਹੀ ਨਹੀਂ ਸਕਦਾ ਸੋ ਵੀ ਵਿਲ ਵਰਕ ਇਨ ਕੋਆਰਡੀਨੇਸ਼ਨ ਸਰ ਇਹ ਇੱਕ ਲਵਾ ਕਰਪਸ਼ਨ ਨੂੰ ਲੈ ਕੇ ਚਾਹੇ ਉਹ ਆਪਣਾ ਇੰਟਰਨਲ ਸਟਾਫ ਹੋ ਜਾਂ ਕਿਸ ਤਰ੍ਹਾਂ ਉਹਦੇ ਤੇ ਕਿਸ ਤਰ੍ਹਾਂ ਨਕੇਲ ਜਿਹੜੀ ਹੈ ਉਹ ਕसम ਦੀ ਗੱਲ ਤੁਸੀਂ ਲਗਾਤਾਰ ਮੀਟਿੰਗਸ ਵੀ ਕਰ ਰਹੇ ਹੋ ਆਪਣੇ ਆਫੀਸਰ ਦੇ ਨਾਲ ਐਸਐਚਓ ਡੀਐਸਪੀ ਖਲਪਾਣ ਵਾਸਤੇ ਕਿਸ ਤਰ੍ਹਾਂ ਦੇ ਤੁਸੀਂ ਕਦਮ ਚੁੱਕ ਰਹੇ ਹੋ ਕਿਸ ਤਰ੍ਹਾਂ ਦੀ ਹਦਾਇਤਾਂ ਤੁਸੀਂ ਆਪਣੇ ਸਟਾਫ ਨੂੰ ਅ ਦਿੱਤੀ ਦੇਖੋ ਕਰਪਸ਼ਨ ਲਈ ਕੋਈ ਹਦਾਇਤ ਨਹੀਂ ਹੁੰਦੀ ਕਰਪਸ਼ਨ ਲਈ ਸਿੰਪਲ ਇੱਕ ਸਾਡੇ ਸੀਐਨ ਸਾਹਿਬ ਦਾ ਸਾਡੇ ਡੀਜੀਪੀ ਸਾਹਿਬ ਦਾ ਤੇ ਸਾਡਾ ਆਪ ਦਾ ਸਾਰਿਆਂ ਦਾ ਕਲੀਅਰ ਮੈਸੇਜ ਹੈਗਾ ਕਿ ਜੋ ਵੀ ਕਰਪਸ਼ਨ ਕਰਦਾ ਹੈ ਉਹ ਉਹਦੇ ਇਫੈਕਟਸ ਭੁਗਤਣ ਲਈ ਤਿਆਰ ਰਹੇ ਪਿੱਛੇ ਕਈ ਮੁਲਾਜ਼ਮ ਹਰ ਜ਼ਿਲ੍ਹੇ ਦੇ ਵਿੱਚ ਫੜੇ ਵੀ ਗਏ ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ ਡਿਸਮਿਸਲ ਵੀ ਹੋਏ ਸੇ ਇਹਦੇ ਵਿੱਚ ਇਹ ਤਾਂ ਇੱਕ ਜਿਹੜਾ ਹੈਗਾ ਅਪਰਾਧ ਹੈਗਾ ਸੇ ਅਪਰਾਧੀ ਨੂੰ ਜੋ ਸਜ਼ਾ ਮਿਲਣੀ ਹੈ ਉਹ ਮਿਲੇਗੀ ਸਕਈ ਇੰਪਲਾਈਜ਼ ਹੈਗੇ ਜਿਵੇਂ ਮੁੱਛੀ ਆ ਜਾਂ ਕੁਝ ਜਿਹੜੇ ਤਿੰਨ ਤਿੰਨ ਸਾਲ ਤੋਂ ਇੱਕੋ ਪ੍ਰੋਫੈਸਰ ਬੈਠੇ ਹੋਏ ਆ ਜਿਸ ਕਰਕੇ ਲਿੰਕ ਬਣ ਜਾਂਦੇ ਨੇ ਕਿ ਉਸ ਨੂੰ ਦੁਬਾਰਾ ਇੱਕ ਅਥੋਰਾਈਜ਼ੀਬਤ ਨਾਤੀ ਨਹੀਂ ਹੋਏਗੀ ਕਿ ਜਿਹੜਾ ਤਿੰਨ ਸਾਲ ਕੱਟ ਗਿਆ ਉਸ ਨੂੰ ਵੀ ਕੋਈ ਇੰਪਲੀਮੈਂਟ ਵਗੈਰਾ ਕੀਤਾ ਜਾਏਗਾ ਇਹ ਜੀ ਇੱਕ ਸਟੇਟ ਦੀ ਪਾਲਿਸੀ ਆਲਰੇਡੀ ਇਨ ਪਲੇਸ ਹੈਗੀ ਇਹ ਪਿੱਛੇ ਅਸੀਂ ਆਲ ਪੰਜਾਬ ਤੇ ਰਿਵਿਊ ਵੀ ਕੀਤਾ ਸੀਗਾ ਸੋ ਵੀਲ ਐਗਜ਼ਾਮਿਨ ਇੱਥੇ ਜੇ ਰਿਵਿਊ ਦੀ ਰਿਕੁਆਇਰਮੈਂਟ ਹੈ ਕਿ ਦੁਬਾਰਾ ਕਰਨਾ ਸਰ ਇਹ ਕਮਿਊਨੀਕੇਸ਼ਨ काफी यदि उसको बैन करना या और जो औपचारिकताएँ पूरी की जाए ताकि और लोगों को ठग ना पाए इमिग्रेशन फ्रॉड का तो हम कर सकते नहीं ये आपका अच्छा पॉइंट है इसको हम नोट कर लेते हैं और जो आपके सुझाव है उनको इम्प्लीमेंट करने की कोशिश करेंगे ठीक है जी एसएसपी मोहाली जिले के लोगों को क्या लोगों मेरे वालों बस यही रिक्वेस्ट हैगी है कि आ, सानू जो है तुसी, आ, तुसी ਤੁਸੀਂ ਫੀਡਬੈਕ ਦਿਓ ਆਪਣਾ ਕਿ ਅਪਰੋਚ ਦੀ ਪੁਲਿਸ ਟੈਲ us your problems do not shy away मतलब ਤੁਸੀਂ ਗਲ ਦੱਸਣ ਤੋਂ ਗੁਰੇਜ਼ ਨਾ ਕਰੋ ਸਾਡਾ ਇਹ ਕੋਸ਼ਿਸ਼ ਰਹੇਗੀ ਕਿ ਤੁਹਾਡੀ ਹਰ ਇੱਕ ਦੀ ਪ੍ਰੋਬਲਮ ਜਿਹੜੀ ਹੈਗੀ ਉਹਨੂੰ ਟਾਈਮ ਬਾਉਂਡ ਮੈਨਰ ਦੇ ਨਾਲ ਰਿਜ਼ੋਲਵ ਕਰ ਸਕੀ so you should give us feedback ਮੋਹਲੀ ਦੇ ਵਿੱਚ ਇਸਨੇ 400 ਇਮੀਗ੍ਰੇਸ਼ਨ ਕੰਪਨੀ ਹੈ ਅਰ DC ਮੈਂ ਆਪਣੇ ਇੱਕ ਪਾਸਪੋਰਟ ਜਾਰੀ ਕਰਵਾਇਆ ਸੀ ਉਹਦੇ ਵਿੱਚ ਲਿਖਿਆ ਸੀ ਕਿ ਕੋਈ ਵੀ ਕੰਪਨੀ ਅਗਰ ਵਿਦੇਸ਼ ਕੇ ਜਾਣੇ ਬੰਦੇ ਨੂੰ ਚਾਹਦੇ ਹੈ ਤਾਂ ਉਹਨਾਂ ਨੂੰ ਇੱਕ ਦਿੱਲੀ ਤੋਂ 250 ਚਾਹੀਦਾ ਮੋਹਲੀ ਦੇ ਵਿੱਚ ਇੱਕ ਵੀ ਕੰਪਨੀ ਕੋਈ ਇਸ ਤਰ੍ਹਾਂ ਦਾ ਕੋਈ ਲਾਇਸੈਂਸ ਨਹੀਂ ਹੈ ਲੇਕਿਨ ਸਾਰੀ ਕੰਪਨੀ ਹੈ ਪੀਆ ਕੋਈ ਹੋਰ ਵੀ ਕਿਸੇ ਦੇ ਨਾਮ ਕਾਨੂੰਨੀ ਕਰ ਰਹੀ ਹੈ ਲੇਕਿਨ ਇੱਕ ਵੀ ਕਾਰਵਾਈ ਨਹੀਂ ਚੱਲਿਆ 400 ਪਲੱਸ ਹੋ ਗਏ ਇਹਨਾਂ ਨੇ ਲਾਇਸੈਂਸ ਲਿਆ ਸਿਰਫ ਕੰਸਲਟੈਂਸ ਦੀ ਲੇਕਿਨ ਭੇਜ ਰਿਹਾ ਕੋਈ ਤੁਹਾਨੂੰ ਪੀਆਰ ਵਰਕ ਪਰਮਿਟ ਸਭ ਚ ਜਿਹਦੇ ਲਈ ਦਿੱਲੀ ਤੋਂ ਲੈ ਸਕਦੇ ਹਾਂ ਅਸੀਂ ਡੀਸੀ ਆਫਿਸ ਨਾਲ ਤਾਲਮੇਲ ਕਰਕੇ ਤੈਨੂੰ ਸਟੱਡੀ ਕਰ ਲਾਂਗੇ ਮੈਟਰ ਨੂੰ ਜੋ ਬਣਦੀ ਹੋਏਗੀ ਸਾਡੇ ਵੱਲੋਂ ਕਾਰਵਾਈ ਹੋ ਜਾਊਗੀ ਇਹ ਕਾਲ ਲੇ